ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਭ ਤੋਂ ਪਹਿਲਾਂ ਤਾਂ ਮੈਂ ਇਸ ਮਾਰਕੀਟ ਦਾ, ਸਾਡੇ ਦੁੱਲੇ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨਾਂ ਨੇ ਸਾਡਾ ਆਇਆਂ ਦਾ ਬਹੁਤ ਬਹੁਤ ਸਰਕਾਰ ਤੋਂ ਮਾਰਕੀਟ ਦਾ ਹੀ ਮੈਂ ਧੰਨਵਾਦ ਕਰਦਾ, ਜਿਹਨਾਂ ਨੇ ਸਾਡਾ ਆਇਆਂ ਦਾ ਬਹੁਤ ਸਤਿਕਾਰ ਕੀਤਾ। ਦੂਸਰਾ ਇਹ ਹੈ ਕਿ ਸਾਡੇ ਨੀਟੂ ਭਾਜੀ ਨੇ ਗਰੀਬਾਂ ਬਾਰੇ ਗੱਲ ਕੀਤੀ ਹੈ ਜੀ, ਬਿਲਕੁਲ ਬਹੁਤ ਸਹੀ ਕੀਤੀ ਹੈ। ਮੋਦੀ ਸਰਕਾਰ ਨੇ ਸਾਡਾ ਇੰਨਾ ਕੁ ਜੀਣਾ ਹਰਾਮ ਕੀਤਾ ਹੋਇਆ ਨਾ, ਜ਼ਿਆਦਾ ਕਰਕੇ ਗਰੀਬਾਂ ਦਾ। ਠੀਕ ਹੈ ਜੀ, ਕੋਈ ਵੀ ਸਰਕਾਰ ਆਉਂਦੀ ਹੈ, ਉਹ ਬਸ ਝੂਠੇ ਵਾਅਦੇ ਕਰਕੇ ਉਹ ਗਰੀਬ ਨੂੰ ਨਾ ਲਤਾੜ ਕੇ ਚੱਲ ਜਾਂਦੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਕੋਈ ਵੀ ਪਾਰਟੀ ਹੈ, ਕਿਉਂਕਿ ਗਰੀਬਾਂ ਨੂੰ ਕੋਈ ਨਹੀਂ ਦਿਖਦਾ। ਦੇਖੋ, ਡਰਾਈਵਰਾਂ ਤੇ ਕਿੰਨਾ ਅਤਿਆਚਾਰ ਹੋ ਰਿਹਾ, ਕਿਸਾਨਾਂ ਤੇ ਕਿੰਨਾ ਕੁਛ ਹੋ ਰਿਹਾ। ਦੇਖੋ, ਅੱਜ ਜਿਹੜੇ ਬੀਜੇਪੀ ਨਾਲ ਜੁੜੇ ਆ, ਕਾਂਗਰਸ ਨਾਲ ਜੁੜੇ ਆ ਜਾਂ ਝਾੜੂ ਸਰਕਾਰ ਨਾਲ ਜੁੜੇ ਆ, ਉਹਨਾਂ ਦਾ ਮੈਂ ਹੱਥ ਉਹਨਾਂ ਕੋਲ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਦੱਸੋ, ਅੱਜ ਤੱਕ ਸਾਡੇ ਗਰੀਬਾਂ ਦਾ ਕੋਈ ਬੱਚਾ ਉਹਨਾਂ ਨੇ ਕੋਈ ਸਰਕਾਰੀ ਨੌਕਰੀ ਜਾਂ ਕੋਈ ਮੁਲਾਜ਼ਮ ਕੋਈ ਕੀਤਾ ਆ? ਨਹੀਂ ਕੀਤਾ। ਕਿਉਂਕਿ ਉਹ ਲੋਕ ਸਾਡੇ ਕੋਲ ਜਦੋਂ ਵੋਟ ਲੈਂਦੇ ਆ ਨਾ ਤੇ ਡੁਗ ਡੁਗੀ ਉਹ ਸਾਨੂੰ ਰੱਖਿਆ ਨਾ, ਡੁਗ ਡੁਗੀ ਵਜਾਣੀ, ਕਹਿੰਦਾ ਡੁਗ ਡੁਗੀ ਵਜਾਓ ਤੇ ਬਸ ਵੋਟ ਲੈ ਲਓ। ਉਹਨਾਂ ਨੇ ਰੱਖਣਾ ਦੋ ਕਿਲੋ ਆਟਾ ਕਣਕ, ਬਸ ਉਹਨੂੰ ਪਤਾ ਕਿ ਗਰੀਬਾਂ ਨੂੰ ਬਸ ਆਟਾ ਕਣਕ ਦਿਓ ਤੇ ਬਸ ਇਹਨਾਂ ਕੋਲ ਵੋਟ ਲਓ। ਸਾਡਾ ਮੇਨ ਮੁੱਦਾ ਇਹ ਏਜੰਡਾ ਕਿ ਅਸੀਂ ਸਰਕਾਰ ਕੋਲ ਅਪੀਲ ਕੀਤੀ ਹੈ ਕਿ ਜੇ ਸਾਡੀ ਸਰਕਾਰ ਆ ਜਾਂਦੀ ਹੈ, ਮੈਂ ਆਪਣੇ ਗਰੀਬਾਂ ਦਾ, ਡਰਾਈਵਰਾਂ ਦਾ, ਕਿਸਾਨਾਂ ਦਾ, ਜਿੰਨੇ ਵੀ ਸਾਡੇ ਕਿਸਾਨ ਨੇ, ਮੈਂ ਉਹਨਾਂ ਦਾ ਹੱਕ ਬਹੁਤ ਕੋਸ਼ਿਸ਼ ਕਰਾਂ ਕਿ ਉਹਨਾਂ ਨੂੰ ਮੈਂ ਹੱਕ ਦਵਾਵਾਂਗਾ। ਔਰ ਜਿਹੜੇ ਸਾਡੇ ਗਰੀਬ ਪਰਿਵਾਰ ਦੇ ਬੱਚੇ ਆ, ਦੇਖੋ, ਉਹ ਗਰੀਬ ਪਰਿਵਾਰ ਦੇ ਬੱਚੇ ਆ, ਬਾਹਰਾਂ ਨੂੰ ਨੱਠੀ ਜਾਂਦੇ ਆ, ਬਾਹਰਾਂ ਨੂੰ ਨੱਠੀ ਜਾਂਦੇ ਆ। ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ ਤੇ ਸਾਡੇ ਜਿਹੜੇ ਬੱਚੇ ਆ ਉਹ ਬਾਹਰ ਨੂੰ ਨਾ ਜਾਣ, ਕਿਉਂਕਿ ਇੰਨੀ ਕੁ ਬੇਰੁਜ਼ਗਾਰੀ ਵੱਧ ਚੁੱਕੀ ਹੈ ਕਿ ਸਾਡੇ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰਾਂ ਨੂੰ ਜਾ ਰਹੇ ਆ। ਮੇਰਾ ਇਹੋ ਹੀ ਹੈ ਕਿ ਕਿ ਜਿਹੜੇ ਸਾਡੇ ਗਰੀਬ ਬੱਚੇ ਆ, ਜੇ ਸਾਡੀ ਸਰਕਾਰ ਆ ਜਾਂਦੀ ਹੈ ਤੇ ਮੈਂ ਆਪਣੇ ਗਰੀਬ ਬੱਚੇ ਆ ਕਿ ਉਹਨਾਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੋ ਸੌ ਬੱਚੇ ਨੂੰ ਸਰਕਾਰੀ ਮੈਂ ਨੌਕਰੀ ਦੇਵਾਂਗਾ। ਔਰ ਸਾਡੇ ਜਿੰਨੇ ਵੀ ਗਰੀਬ ਪਰਿਵਾਰ ਦੇ ਬੱਚੇ ਆ ਜਾਂ ਗਰੀਬ ਲੋਕ ਹੈ, ਜਿਨ੍ਹਾਂ ਦੇ ਘਰਾਂ ਦੇ ਛੱਤ ਨਹੀਂ ਹੈਗੀ ਜਾਂ ਉਹਨਾਂ ਕੋਲ ਕੋਈ ਲੈਟਰਿਨ ਬਾਥਰੂਮ ਨਹੀਂ ਹੈਗਾ, ਮੈਂ ਉਹ ਸਾਰੀਆਂ ਦੇਣ ਦੀਆਂ ਕੋਸ਼ਿਸ਼ ਕਰਾਂਗਾ। ਸਰਕਾਰਾਂ ਦੇਖੋ, ਉਹਨਾਂ ਨੂੰ ਇੱਕ ਸਾਲ ਦਾ ਪੰਜ ਕਰੋੜ ਮਿਲਦਾ, ਇੱਕ ਸਾਲ ਦਾ ਪੰਜ ਕਰੋੜ, ਔਰ ਉਹ ਪੰਜ ਕਰੋੜ ਦੇ ਵਿੱਚੋਂ ਉਹ ਸਰਕਾਰਾਂ ਦਸ ਲੱਖ ਰੁਪਏ ਆਪਣੀ ਲਾਉਂਦੀਆਂ, ਬਾਕੀ ਪੰਜ ਤੇ ਪੰਜ ਕਰੋੜ ਆਪਣੀ ਜੇਬ 'ਚ ਪਾਉਂਦੇ ਨੇ। ਮੈਂ ਆਪਣੇ ਆਪਣੇ ਗਰੀਬ ਭਾਈਚਾਰੇ ਨਾਲ, ਸਾਰਿਆਂ ਨਾਲ, ਸਾਰ ਔਰ ਸਾਰੇ ਭਾਈਆਂ ਨਾਲ ਇਹ ਬੇਨਤੀ ਕਰਦਾ ਕਿ ਜੇ ਮੇਰੀ ਸਰਕਾਰ ਆ ਜਾਂਦੀ ਹੈ ਤੇ ਮੈਂ ਉਹ ਜਿਹੜਾ ਪੰਜ ਕਰੋੜ ਰੁਪਈਆ ਹੈ, ਮੈਂ ਉਹ ਆਪਣੀ ਗਰੀਬ ਜਨਤਾ ਦੇ ਵਿੱਚ ਵੰਡਾਂਗਾ। ਜਿਹੜੀ ਮੇਰੀ ਤਿੰਨ ਲੱਖ 'ਚ ਤਨਖਾਹ ਆਏਗੀ, ਉਹਦੇ 'ਚ ਵੀ ਮੈਂ ਦੋ ਲੱਖ ਰੁਪਈਆ ਆਪਣੇ ਗਰੀਬ ਭਾਈਚਾਰੇ ਦੇ ਵਿੱਚ ਵੰਡਾਂਗਾ। ਠੀਕ ਹੈ ਜੀ। ਬਾਕੀ ਮੇਰੀ ਇਹੋ ਹੀ ਬੇਨਤੀ ਹੈ ਕਿ ਇਹਨਾਂ ਸਰਕਾਰਾਂ ਤੋਂ ਬਚੋ। ਇਹਨਾਂ ਸਰਕਾਰਾਂ ਨੇ ਸਾਡੇ ਨਾਲ ਵੋਟ ਵੀ ਖਤਮ ਕਰ ਦੇਣੀ ਹੈ, ਵੋਟ ਵੀ ਖਤਮ ਕਰ ਦੇਣੀ। ਇਸ ਕਾਰਨ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਸਰਕਾਰਾਂ ਤੋਂ ਬਚ ਕੇ ਇੱਕ ਗਰੀਬ ਪਰਿਵਾਰ, ਦੇਖੋ, ਮੈਂ ਇੱਕ ਗਰੀਬ ਪਰਿਵਾਰ ਦੇ ਵਿੱਚ ਖੜਾ ਆ। ਮੈਨੂੰ ਕਿਸੇ ਨੇ ਕੋਈ ਪੈਸੇ, ਮੈਂ ਆਪਣੇ ਖੁਦ ਖੁਦ ਦੇ ਪੈਸੇ ਖਰਚ ਰਿਹਾ ਆਪਣੀ ਗਰੀਬ ਜਨਤਾ ਵਾਸਤੇ, ਖੁਦ ਦੇ ਪੈਸੇ ਖਰਚ ਕੇ ਮੈਂ ਇਲੈਕਸ਼ਨ ਦੇ ਵਿੱਚ ਆਇਆ। ਠੀਕ ਹੈ ਜੀ। ਮੈਂ ਚਾਹੁੰਦਾ ਕਿ ਬਸ ਮੇਰਾ ਜੇ ਮੈਂ ਗਰੀਬ ਪਰਿਵਾਰ ਦੇ ਨਾਲ ਜੁੜਿਆ, ਆਪਣੇ ਕਿਸਾਨਾਂ ਦੇ ਨਾਲ, ਡਰਾਈਵਰਾਂ ਨਾਲ, ਦੁਕਾਨਦਾਰਾਂ ਨਾਲ, ਜਿਹਨਾਂ ਨੇ ਕੋਈ ਹੱਕ ਨਹੀਂ ਦਿੱਤੇ, ਮੈਂ ਉਹਨਾਂ ਦੇ ਹੱਕ ਦੇਣ ਦੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗਾ। ਸਰਕਾਰ ਆਉਂਦੀ ਹੈ, ਉਹ ਝੂਠੇ ਵਾਅਦੇ ਕਰਕੇ ਚੱਲ ਜਾਂਦੀ ਹੈ। ਉਹ ਕੋਈ ਕਹਿੰਦੀ ਮੈਂ ਹਜ਼ਾਰ ਦੇਣਾ, ਕੋਈ ਕਹਿੰਦਾ ਮੈਂ ਅੱਠ ਲੱਖ ਦੇਣਾ, ਕੋਈ ਕਹਿੰਦਾ ਮੈਂ ਅੱਠ ਹਜ਼ਾਰ ਦੇਣਾ। ਲਿਖਤੀ ਤੌਰ ਤੇ ਕੋਈ ਦਿੰਦਾ। ਔਰ ਸਾਡੇ ਕੋਲ ਕੀ ਹੈ ਕਿ ਅਸੀਂ ਲਿਖਤੀ ਤੌਰ ਤੇ ਪਰਮਿਟ ਇੱਕ ਬਣਾਇਆ ਹੋਇਆ ਕਿ ਜਿਹੜਾ
ਫਰਮਾਨ ਕਰਦਾ, ਇੱਕ ਸਵਾਸ ਦਾ ਤਰਲੋਕੀ ਮੁੱਲ ਪਾਇਆ। ਅਗਰ ਸਵਾਸ ਮੁੱਲ ਮਿਲ ਜਾਣ, ਅਰਬਾਪਤੀ ਬੈਠੇ ਹੈ, ਖਰੀਦ ਲੈ ਜਾਣ ਨੂੰ ਜੀ ਨਾ ਕਰੇ। ਵੇਖੋ, ਵੋਟ ਦਾ ਮੁੱਲ ਤੁਹਾਡਾ ਕਿੰਨਾ ਹੈ? ਤੁਸੀਂ ਭੰਗ ਦੇ ਪਹਾੜੇ ਵੇਚ ਛੱਡਦੇ ਹੋ। ਆਪਣੇ ਸਮਾਜ ਨੂੰ ਬਦਨਾਮ ਨਾ ਕਰੋ ਸ਼ਰਾਬ ਦਾ ਘੁੱਟ ਮਗਰ। ਇਹਨਾਂ ਬਹੁਤ ਕੁਝ ਦੇਣਾ ਜੇ। ਕਹਿ ਕੰਜਰੋਂ ਸਾਡੇ ਕੋਲ ਆਓ। ਮੋ- ਮੋਦੀ ਸਾਹਿਬ ਆਇਆ ਕਹਿੰਦੇ ਤੇ ਗੁਰਦਾਸਪੁਰ, ਉਹਨੂੰ ਪੁੱਛਣਾ ਚਾਹੁੰਦਾ, ਉਹ ਤੂੰ ਕਿੰਨਾ ਰਾਸ਼ਟਰੀ ਪ੍ਰਧਾਨ ਸੁੱਚਾ ਸਿੰਘ ਪੁੱਛਣਾ ਚਾਹੁੰਦਾ, ਮੋਦੀ ਸਾਹਿਬ ਆਏ ਸੀ ਗੁਰਦਾਸਪੁਰ, ਪੰਜਾਬ ਨੂੰ ਕੀ ਦੇ ਕੇ ਗਏ ਜੇ? ਨੌਕਰੀਆਂ ਬੈਨ ਤੋੜਿਆ ਜੇ, ਮਹਿੰਗਾਈ ਘਟਾਈ ਜੇ, ਸਾਡੀ ਗਰੰਟੀ ਏ। ਉਦੋਂ ਰਾਵਲ ਕਹਿੰਦਾ ਗਰੰਟੀ ਏ। ਜਿੰਨੀਆਂ ਸਰਕਾਰਾਂ ਆਉਂਦੀਆਂ ਨੇ, ਇਹੋ ਆਉਂਦੀਆਂ ਨੇ। ਜਿੰਨਾ ਫੰਡ ਆਉਂਦਾ ਐਮਪੀ ਦੇ ਜ਼ਰੀਏ ਆਉਂਦਾ, ਪੰਜ ਕਰੋੜ ਇੱਕ ਸਾਲ ਦਾ ਆਉਂਦਾ, ਵੱਖਰਾ ਆਉਂਦਾ, ਪੰਜ ਲੱਖ ਦੀ ਤਨਖਾਹ ਆਉਂਦੀ ਏ। ਅ- ਅਰ- ਅਰਬਾਂ ਹਿਸਾਬ ਨਾਲ ਟੈਂਡਰ ਪਾਸ ਹੁੰਦਾ ਹੈ, ਜਨਤਾ ਦਾ ਪੈਸਾ। ਉਹ ਸੁਚੇਤ ਹੋ ਜਾਓ, ਵੋਟ ਸੋਚ ਕੇ ਪਾਓ। ਪਰਲੋ ਨਿਸ਼ਾਨ ਜੇ ਰਮੇਸ਼ ਲਾਲ ਦਾ, ਇਹ ਚੀਜ਼ ਦਾ ਵਾਅਦਾ ਕਰਨਾ। ਉਹ ਪੰਜਾਬ ਦੀ ਪਾਰਟੀ, ਇੰਡੀਆ ਦੀ ਪਾਰਟੀ, ਬੇਗਮਪੁਰਾ ਸਾਂਝਾ ਫਰੰਟ ਆਰ ਪੀ, ਪੂਰੀ ਇੰਡੀਆ ਪੰਜਾਬ ਦੀ ਪਾਰਟੀ ਹੈ, ਸਾਡਾ ਸਮਰਥਨ ਹੈ, ਗਰੀਬਾਂ ਪਾਰਟੀ ਹੈ। ਇਹ ਚੀਜ਼ ਦਾ ਖਿਆਲ ਰੱਖੋ ਤੇ ਜ਼ਰੂਰ ਵੋਟ ਪਰਲੋ ਦਾ ਪਾਇਓ। ਨਿਸ਼ਾਨ ਜਿਹੜਾ ਬਟਨ ਪ- ਪਰਲੋ ਦਾ ਨੱਪਿਓ ਤੁਸੀਂ। ਇਹ ਚੀਜ਼ ਦਾ ਪਰਲੋ ਦਾ ਬ- ਬਟਨ ਨੱਪੋਗੇ, ਅਸੀਂ ਪਰਲੋ ਲਿਆ ਦਾਂਗੇ। ਇਹ ਚੀਜ਼ ਦਾ ਖਿਆਲ ਰੱਖੋ। ਮੈਂ ਬੇਨਤੀ ਕਰਨਾ ਫਿਰ ਤੁਹਾਡੇ ਅੱਗੇ ਹੱਥ ਜੋੜ ਕੇ, ਝੋਲੀ ਅੱਡ ਕੇ ਵੋਟ ਮੰਗਣਾ ਵੀ ਇਹ ਇਹਦੇ ਹੱਥ ਰਮੇਸ਼ ਹੱਥ। ਅਸੀਂ ਕਹਿੰਦੇ ਆ, ਇੱਕ ਵਾਰੀ ਤੁਸੀਂ ਜਿਤਾ ਕੇ ਦੱਸੋ, ਆਪਣਾ ਗੁਰਦਾਸਪੁਰ ਦਾ ਇੱਕ ਨਾਂ ਆ ਜਾਏਗਾ ਪੂਰੇ ਇੰਡੀਆ, ਵਾਕਿਆ ਗੁਰਦਾਸਪੁਰ ਗਰੀਬ ਬੰਦੇ ਨੂੰ ਜਿਤਾਇਆ। ਇੱਥੇ ਮੈਂ ਵਿਸ਼ਰਾਮ ਦੇਣਾ, ਗੱਲਾਂ ਤਾਂ ਬਹੁਤ ਕਰਨਾ ਨਹੀਂ ਹੈ। ਵੋਟ ਸੋਚ ਕੇ ਪਾਇਆ, ਵੋਟ ਦਾ ਬੜਾ ਮੁੱਲ ਜੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਹਾਲੇਲੂਇਆ, ਗੌਸ ਪਾਕ, ਖੁਸ਼ੀਆਂ ਦਾ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਜਿਹੜੇ ਬੜੇ ਬੜੇ ਤਗੜੇ ਲੀਡਰ ਖੜੇ ਹੁੰਦੇ ਆ, ਹਰ ਵਾਰੀ ਉਹ ਕਹਿੰਦੇ ਜਨਤਾ ਨੂੰ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡਾ ਸਾਥ ਦੇਵਾਂਗੇ। ਕੋਈ ਗਰੀਬ ਬੰਦਾ ਨਹੀਂ ਉੱਠਦਾ, ਕਿਉਂਕਿ ਅੱਜ ਇਹ ਗਰੀਬ ਪਰਿਵਾਰ ਤੋਂ ਉੱਠੇ, ਇਹਨਾਂ ਨੂੰ ਪਤਾ ਗਰੀਬੀ ਦੀ ਹਾਲਤ ਹੈ, ਔਰ ਨਾ ਹੀ ਕੋਈ ਪ੍ਰਸ਼ਾਸਨ ਸੁਣਦਾ ਗਰੀਬ ਦੀ। ਗਰੀਬ ਨੂੰ ਤੇ ਪਹਿਲੀ ਗੱਲ ਤੇ ਲਾਈਨ 'ਚ ਹੀ ਨਹੀਂ ਲੱਗਣ ਦਿੰਦੇ। ਇਹ ਵਾਰੀ ਉਹਨਾਂ ਦੀ ਆਉਂਦੀ ਹੈ ਕਿ ਜਿਹੜੇ ਲੀਡਰਾਂ ਦੇ ਚਮਚੇ ਹੈ, ਜਿਹੜੇ ਲੀਡਰਾਂ ਦੀ ਜ਼ਿਆਦਾ ਸਪੋਰਟ ਕਰਦੇ ਆ ਉਹ। ਤੇ ਮੈਂ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਵਰਗੇ ਜਿਹੜੇ ਗਰੀਬ ਬੰਦੇ ਆ, ਸਾਡੇ ਗਰੀਬਾਂ ਦੀ ਕਦੋਂ ਵਾਰੀ ਆਏਗੀ? ਜੇ ਚੋਣ ਕਮਿਸ਼ਨਰ ਸਾਹਿਬ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਉਹਨਾਂ ਨੇ ਫਾਈਲ ਜਮ੍ਹਾਂ ਕਰਾਉਣ ਦਾ ਟਾਈਮ ਦਿੱਤਾ ਸੱਤ ਤੋਂ ਚੌਦਾਂ ਤੱਕ, ਦੋ ਛੁੱਟੀਆਂ ਕਰਤੀਆਂ, ਸਿਰਫ ਪੰਜ ਦਿਨ ਦੇ ਵਿੱਚ ਫਾਈਲ ਜਮ੍ਹਾਂ ਨਹੀਂ ਹੁੰਦੀ। ਸਾਨੂੰ ਆਪਣਾ ਆਪ ਵੀ ਦੇਖਣਾ ਪੈਂਦਾ, ਕੀ ਕਰਨਾ ਪੈਂਦਾ। ਜੇ ਮੈਂ ਗੱਲ ਕਰਾਂ ਵੀ ਹਰ ਗਰੀਬ ਦੇ ਵਿੱਚ, ਇਨਸਾਨ ਦੇ ਵਿੱਚ ਇੱਕ ਹੁਣ ਹਿੰਮਤ ਜਾਗੀ ਹੈ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ, ਸੰਵਿਧਾਨ ਨੂੰ ਲੈ ਕੇ ਰਿਕਾਰਡਿੰਗ ਜਿੱਦਾਂ ਰਮੇਸ਼ ਲਾਲ ਜੀ ਗਰੀਬ ਪਰਿਵਾਰ 'ਚ ਉੱਠੇ, ਇਹਨਾਂ ਨੇ ਆਪਣਾ ਚੋਣ ਨਿਸ਼ਾਨ ਪਰਲੂ ਅੱਜ ਦਿਖਾ ਦਿੱਤਾ ਵੱਡੇ ਵੱਡੇ ਲੀਡਰਾਂ ਨੂੰ। ਬੇਸ਼ੱਕ ਹਾਰ ਜਿੱਤ ਦਾ ਫੈਸਲਾ ਨਹੀਂ ਹੁੰਦਾ, ਮੈਦਾਨ 'ਚ ਉਹੀ ਆਉਂਦਾ ਜਿਹ 'ਚ ਦਮ ਹੁੰਦਾ, ਮੈਦਾਨ 'ਚ ਉਹੀ ਲੜਦਾ ਜਿਹੜਾ ਅਸਲੀ ਭਲਵਾਨ ਹੁੰਦਾ। ਅਤੇ ਜੇ ਦੇਖਣ ਵਾਲੇ ਤਾਂ ਬਾਕੀ ਪ੍ਰਸ਼ੰਸਕ ਹੁੰਦੇ ਆ, ਦੇਖ ਕੇ ਉਹਨਾਂ ਨੂੰ ਤਾੜੀਆਂ ਮਾਰਨੀਆਂ ਹੁੰਦੀਆਂ, ਪਰ ਜਿਹੜੀ ਅਸਲੀ ਲੜਾਈ ਰਮੇਸ਼ ਲਾਲ ਜੀ ਕਰ ਰਹੇ ਆ, ਮੈਂ ਗੁਰਦਾਸ ਵਾਸੀਆਂ ਨੂੰ ਸਾਰੇ, ਗੁਰਦਾਸਪੁਰੇ ਵਾਸੀਆਂ ਨੂੰ ਸਾਰੇ ਬੇਨਤੀ ਕਰਾਂਗਾ ਵੀ ਸਾਰੀਆਂ ਵੋਟਾਂ ਇਹਨਾਂ ਨੂੰ ਪਾ ਕੇ ਇੱਕ ਵਾਰੀ ਐਮ ਪੀ ਇਹਨਾਂ ਨੂੰ ਜਿਤਾਓ। ਸਾਰੀਆਂ ਪਾਰਟੀ ਜਿਤਾ ਕੇ ਦੇਖ ਲਿਆ, ਇੱਕ ਬੰਦਾ ਤੁਹਾਡੇ ਪਿੰਡ ਦਾ ਖੜ੍ਹਾ, ਇੱਕ ਤੁਹਾਡੇ ਘਰ ਦੇ ਵਿੱਚ ਲਾਗੇ ਆ, ਉਸ ਬੰਦੇ ਨੂੰ ਜਿਤਾਓ ਵੀ ਤਾਂ ਕਿ ਸਰਕਾਰਾਂ ਆ ਕੇ ਦੇਖਣ ਵੀ ਇਹ ਕੀ ਕਰ ਦਿੱਤਾ ਐਤਕੀ, ਕਿ ਹਰ ਪਾਰਟੀ ਨੂੰ ਇਹਨਾਂ ਨੇ ਮੌਕੇ ਦਿੱਤੇ ਸੀਗੇ, ਐਤਕੀ ਆਜ਼ਾਦਾਂ ਨੂੰ ਮੌਕੇ ਕਿੱਦਾਂ ਮਿਲ ਗਏ। ਮੇਰੀ ਆਵਾਜ਼ ਇੱਕੋ ਹੀ ਹੈ ਕਿ ਆਜ਼ਾਦਾਂ ਨੂੰ ਵੋਟ ਪਾ ਕੇ ਅੱਗੇ ਲੈ ਕੇ ਆਓ, ਨਾ ਕਿਸੇ ਵੱਡੀਆਂ ਪਾਰਟੀਆਂ ਦੇ ਮਗਰ ਲੱਗੋ। ਇਹਨਾਂ ਨੇ ਤੁਹਾਡੇ ਕੋਲ ਵੋਟ ਲੈ ਕੇ ਤੁਹਾਡੀ ਪੁੱਛ ਪੜਤਾਲ ਨਹੀਂ ਕਰਨੀ। ਜੇ ਗਰੀਬ ਬੰਦਾ ਹੋਊਗਾ ਕੱਲ੍ਹ ਤੁਸੀਂ ਉਹਨੂੰ ਕਹਿ ਸਕਦੇ ਹੋ, ਸਵਾਲ ਉਹਦੇ ਅੱਗੇ ਰੱਖ ਸਕਦੇ ਹੋ। ਇਹਨਾਂ ਦਾ ਸਵਾਲ ਰੱਖਣ ਤੋਂ ਪਹਿਲਾਂ ਤੁਸੀਂ ਆਪਣਾ ਆਪ ਅੰਦਰ ਝਾਕਣਾ ਪੈਣਾ, ਕਿਉਂਕਿ ਇਹਨਾਂ ਕੋਲ ਇਹਨਾਂ ਨੂੰ ਪਹਿਲੀ ਗੱਲ ਤੇ ਜੇ ਕੋਠੀ ਦੇ ਅੰਦਰ ਬੈਠਾ ਹੁੰਦੇ, ਬਾਹਰ ਗਰੀਬ ਨੂੰ ਕਹਿੰਦੇ ਤੈਨੂੰ ਮਿਲਣਾ ਨਹੀਂ। ਅਤੇ ਜਿਨ੍ਹਾਂ ਨੇ ਇਹਨਾਂ ਨੂੰ ਦਸ ਦਸ ਵੀਹ ਵੀਹ ਲੱਖ, ਪੰਜਾਹ ਪੰਜਾਹ ਲੱਖ ਰੁਪਏ ਦਿੱਤਾ, ਗੱਲ ਇਹਨਾਂ ਨੇ ਉਹਦੀ ਸੁਣਨੀ ਹੈ, ਨਾ ਕਿ ਗਰੀਬ ਬੰਦੇ ਦੀ। ਬਾਕੀ ਰਮੇਸ਼ ਲਾਲ ਜੀ ਦਾ ਚੋਣ ਨਿਸ਼ਾਨ ਪਰਲੂ ਹੈ ਜੀ, ਇੱਕ ਇੱਕ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ, ਕਿਉਂਕਿ ਜੇ ਇਹ ਕਾਮਯਾਬ ਹੋ ਗਏ ਤਾਂ ਤੁਹਾਡੀ ਕਾਮਯਾਬੀ ਆ ਉਹਦੇ ਵਿੱਚ, ਕਿਉਂਕਿ ਗਰੀਬ ਵਰਕਰ ਉੱਠਿਆ ਵਾ। ਵੱਡੀਆਂ ਪਾਰਟੀਆਂ ਅਰਬਾਪਤੀ ਕਰੋੜਾਪਤੀ ਟਿਕਟ ਦੇ ਦਿੰਦੇ ਪਏ, ਜੋ ਸਾਡੀ ਪਾਰਟੀ ਦੇਖ ਲਓ, ਭੋਲਾ ਪੈਂਚਰਾਂ ਵਾਲਾ ਵਾ, ਕੋਈ ਟੀਕੂ ਸ਼ੀਸ਼ਿਆਂ ਵਾਲਾ ਵਾ, ਕੋਈ ਕੁਛ ਵਾ, ਕੋਈ ਕੁਛ ਵਾ। ਔਰ ਵੱਡੀ ਗੱਲ ਇਹ ਹੈ ਕਿ ਟੀਟੂ ਬਾਣੀਆਂ ਲੁਧਿਆਣੇ ਚੋਂ, ਕੋਈ ਵੀ ਜਗ੍ਹਾ 'ਤੇ ਲੈ ਲਓ, ਸਾਡੇ ਛੋਟੇ ਛੋਟੇ ਬੰਦੇ ਖੜ੍ਹੇ ਕੀਤੇ ਜਿਹੜੇ ਕਿ ਆਪਣੇ ਬਿਲਕੁਲ ਆਮ ਘਰਾਂ ਦੇ ਆ। ਅਤੇ ਬਾਕੀ ਤੁਹਾਡੀ ਮਰਜ਼ੀ ਹੈ ਜੀ, ਕਿਉਂਕਿ ਵੋਟ ਮਤਦਾਨ ਮਤਦਾਨ ਦਾ ਮਤਲਬ ਹੁੰਦਾ ਕਿ ਤੁਹਾਡੀ ਸੋਚ ਨਾਲ ਵੋਟ ਪੈਣੀ ਹੈ, ਕਿ ਵੋਟ ਤੁਸੀਂ ਕਿੱਧਰ ਪਾਣੀ ਹੈ ਉਹ ਤੁਹਾਨੂੰ ਪਤਾ ਹੀ ਹੈ।